ਜਦ ਵੋਟਾਂ ਪੈਂਦੀਆਂ ਮੈਨੂੰ ਬਿਲਕੁਲ ਪਾਓ, ਇਕਜੁੱਟ ਹੋ ਕੇ ਪਾ ਦਿਓ ਇੱਕ ਵਾਰੀ, ਕੀ ਖਾਸ ਗੱਲ ਹੈ, ਵੋਟ ਤਾਂ ਪਾਉਣੀ ਹੈ ਨਾ। ਮੈਂ ਜਿਹੜਾ ਬੰਦਾ ਜੁੰਬਰ ਲੈਂਦਾ ਵੀ ਮੈਂ ਤੁਹਾਡਾ ਕੰਮ ਕਰਾਉਂ, ਉਹਦੇ ਕਰਕੇ ਵੋਟ ਪਾਓ ਕਿਉਂ ਨਹੀਂ, ਤੁਹਾਡਾ ਕੋਈ ਫਾਇਦਾ ਨਹੀਂ। ਆਪਾਂ ਇਹਨਾਂ ਕੋਈ ਦਾ ਨੁਕਸਾਨ ਹੋ ਗਿਆ, ਛੱਡ ਯਾਰ ਆਪਣੀ ਚੀਜ਼।
ਸਭ ਤੋਂ ਵੱਡਾ ਜਿਹੜਾ ਡਰਾਬੈਕ ਹੈ, ਮੈਂ ਪ੍ਰਧਾਨ ਜੀ ਨਾਲ ਸਹਿਮਤ ਹਾਂ।
ਦਸ ਮਿੰਟ, ਪੰਜ ਮਿੰਟ ਲਾ ਕੇ ਲੈ ਆ ਬਸ, ਪੰਜ ਮਿੰਟ ਬਹੁਤ ਨੇ।
ਜਦੋਂ ਤੁਹਾਡੇ ਵੋਟ ਤੁਸੀਂ ਕਿਸੇ ਨੂੰ ਵੀ ਪਾਓ, ਜਦੋਂ ਤੁਹਾਡੇ ਕੋਲੇ ਵੋਟ ਮੰਗਣ ਆਉਂਦਾ ਕੋਈ ਬੰਦਾ ਵੀ ਕੈਂਡੀਡੇਟ, ਤੁਸੀਂ ਉਹਨੂੰ ਕੈਂਡੀਡੇਟ
ਸੋ ਹੈ ਖੂਹ ਛੱਡਦੇ। ਸੁਣੋ ਮੇਰੀ ਗੱਲ, ਛੋਟੀ ਬਿਨਾਂ ਫੀਸ ਤੋਂ ਵਕਾਲਤ ਤਾਂ ਉਹਨੇ ਕਰਨੀ ਆ ਉਹਦੇ ਟੇਬਲ ਤੇ ਬਿਨਾਂ ਫੀਸ ਤੋਂ ਵੀ। ਮੇਰੇ ਕਹੇ ਤੋਂ ਮੇਰੇ ਮਗਰ ਲੱਗੇ ਫਿਰਦੇ ਨੇ ਇੰਨੇ ਪਰਿਵਾਰ, ਮੇਰੀ ਇੱਜ਼ਤ ਤਾਂ ਹੈ ਜੇ ਮੇਰੀ ਗੱਲ ਸੁਣ, ਮੈਂ ਮਸਲਾ ਹੱਲ ਨਾ ਕਰਾ ਕੇ ਲੈ ਕੇ ਗਿਆ, ਫਿਰ ਉਹ ਕੀ ਕਹੂਗਾ? ਜੇ ਤੈਂ ਨਹੀਂ ਹੱਲ ਕਰਨਾ, ਅੱਜ ਤੋਂ ਬਾਅਦ ਮੇਰਾ ਵੀ ਟੇਬਲ ਬੰਦ ਆ, ਮੈਂ ਵੀ ਉਹਨਾਂ ਨਾਲ ਹੀ। ਉਦੋਂ ਰਿਸ਼ਤੇਦਾਰੀਆਂ ਨਾ ਕੱਟੋ, ਚਾਹੇ ਤੁਹਾਡੀ ਭੂਆ ਦਾ ਫੋਨ ਵੀ ਆ ਜੇ, ਤੁਸੀਂ ਕਹੋ ਗੱਲ ਸੁਣੋ, ਭੂਆ ਬਾਅਦ ਚ ਹੈ, ਉਹ ਦੀਵਾਲੀ ਦੁਸਹਿਰਾ ਮੰਨਣਾ ਸੀ, ਉਹ ਮੰਨਾਂਗੇ। ਸਾਡਾ ਬਹੁਤ।
ਸੁੱਖ ਵੀ ਸਾਂਝੇ ਨੇ। ਅੱਜ ਜਿਸ ਮਕਸਦ ਵਾਸਤੇ ਅਸੀਂ ਇਕੱਠੇ ਹੋਏ ਹਾਂ, ਸਾਡੇ ਮਨਾਂ ਦੇ ਵਿੱਚ ਰੋਸ਼ ਆ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ। ਕਿਸੇ ਅਸੀਂ ਬਰਾਬਰ ਦੇ ਭਾਗੀਦਾਰ ਹਾਂ। ਜੰਗਲਾਂ ਦੀ ਕਟਾਈ ਹੋ ਰਹੀ ਹੈ ਪਹਾੜਾਂ ਦੇ ਵਿੱਚ। ਹਜ਼ੂਰ ਸਾਹਿਬ, ਮਨਸਾ ਦੇਵੀ, ਨੈਣਾ ਦੇਵੀ ਜਾਂਦੇ ਹਾਂ। ਅੱਜ ਸਾਡੀ ਨਵੀਂ ਜਨਰੇਸ਼ਨ ਉਸ ਨੂੰ ਟੂਰਿਸਟ ਪੁਆਇੰਟ ਦੇ ਉੱਤੇ ਵਰਤਣ ਲੱਗ ਗਈ। ਕੋਈ ਨਹੀਂ ਕਹਿੰਦਾ ਅਸੀਂ ਮਾਂ ਦੀ ਸੁੱਖ ਲਾਹਣ ਚੱਲੇ ਆ। ਜਦੋਂ ਕੋਈ ਯਾਰ ਦੋਸਤ ਪੁੱਛਦੇ, ਕਿਤੇ ਨਾ ਕਿਤੇ ਸਾਨੂੰ ਸਬਕ ਹੈ, ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਇਸ ਗੱਲ ਦੇ ਉੱਤੇ ਕਿ ਜੋ ਚੀਜ਼ ਕੁਦਰਤ ਨੇ ਬਣਾਈ ਹੈ ਉਹਦੇ
ਮਾਮਲਾ ਇਹ ਵੀ ਸਾ- ਜਿੰਨੇ ਵੀ ਸਾਡੇ ਵਪਾਰੀ ਨੇ, ਕਿਦਾ ਥੋੜਾ ਨੁਕਸਾਨ, ਕਿਦਾ ਬਹੁਤਾ ਨੁਕਸਾਨ, ਮੀਂਹ ਨਾਲ ਜਿੰਨਾ ਵੀ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ। ਕਿਉਂ ਕਰਿਆਨੇ ਦਾ ਸਭ ਤੋਂ ਵੱਧ ਹੋਇਆ, ਕੱਪੜੇ ਦਾ ਉਦੋਂ ਵੱਧ ਹੋਇਆ, ਕਰਿਆਨਾ ਦਾ ਉਦੋਂ, ਡਾਕਟਰ ਹਰ ਇੱਕ ਦਾ ਹੋਇਆ। ਹਰ ਇੱਕ ਕੋਈ ਦੁਕਾਨ ਨਹੀਂ ਕਹਿ ਸਕਦਾ ਜਿਹਦੇ ਅੰਦਰ ਪਾਣੀ ਨਾ ਗਿਆ ਹੋਵੇ, ਜਿਹਦੇ ਘਰੇ ਪਾਣੀ ਨਾ ਗਿਆ ਹੋਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅਸੀਂ ਜੀਐਸਟੀ ਭਰਦੇ ਹਾਂ, ਅਸੀਂ ਟੈਕਸ ਭਰਦੇ, ਇਨਕਮ ਟੈਕਸ ਭਰਦੇ ਹਾਂ, ਸਾਨੂੰ ਉਹਦੇ ਬਦਲ ਕੀ ਮਿਲਦਾ? ਸਿਰਫ ਵੀ ਇਹ ਚੋਰ ਨੇ। ਕਿਉਂਕਿ ਚੋਰ ਕਿਹਾ ਜਾਂਦਾ ਵੀ ਸਾਡੇ ਵਪਾਰੀ ਇਕੱਠੇ। ਅੱਜ ਅਸੀਂ ਏਕਾ ਕਰ ਲਿਆ, ਇਕੱਠੇ ਵਾਅਦਾ ਕਰ ਲਿਆ ਇੱਥੇ ਬੰਦਿਆਂ ਨੇ, ਇਕਜੁੱਟ ਹੋ ਕੇ ਚੱਲਾਂਗੇ, ਇਕੱਠੇ ਹੋ ਕੇ ਚੱਲਾਂਗੇ ਔਰ ਵਪਾਰੀ ਇੱਕ ਦੂਜੇ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ। ਅਸੀਂ ਸਰਕਾਰਾਂ ਵਪਾਰੀ ਬਣਾਉਂਦੇ ਨੇ, ਵਪਾਰੀ ਕੋਈ ਸਰਕਾਰ ਨਹੀਂ ਬਣਾਉਂਦੀ। ਅਸੀਂ ਸਰਕਾਰ ਨੂੰ ਫੇਰ ਇੱਕ ਬੇਨਤੀ ਕਰਦੇ ਹਾਂ, ਜੋ ਸਾਡੇ ਨੁਕਸਾਨ ਹੋ ਗਈ ਭਰਪਾਈ ਕੀਤੀ ਜਾਵੇ, ਆ ਕੇ ਇੱਥੇ ਬੰਦੇ ਨੂੰ ਮਿਲਿਆ ਜਾਵੇ ਤੇ ਨਿਕਾਸੀ ਕਰੀ ਜਾਵੇ। ਸੂਆ ਤਿੰਨ ਤਿੰਨ ਫੁੱਟ ਉੱਚਾ ਚੱਕਤਾ, ਪਾਣੀ ਕਿੱਥੇ ਜਾਊ? ਬਾਈਪਾਸ ਸੰਗਰੂਰ ਉਹ ਉੱਚਾ ਚੱਕਤਾ, ਪਾਣੀ ਕਿੱਧਰ ਦੀ ਜਾਊ? ਨਾਲੇ ਜਿਹਨੇ ਖਾਲ ਤੇ ਸਭ ਬੰਦ ਹੋ ਗਏ, ਨੌ ਇੰਚੀ ਪੈਪ ਤੇ ਸੀਵਰੇਜ ਸੋਲਾਂ ਕਰੋੜ ਅੱਜ ਕਿੱਥੇ ਆ, ਕਿੱਥੇ ਲੈ ਸਾਨੂੰ ਦਿਖਿਆ ਨਹੀਂ ਜੀ। ਇਸ ਲਈ ਬੇਨਤੀ ਕਰਦੇ ਹਾਂ, ਸਾਡੇ ਵਪਾਰੀ ਬਹੁਤ ਔਖੇ ਨੇ, ਜਿਹੜੇ ਜੀਐਸਟੀ ਭਰਦੇ, ਇਨਕਮ ਟੈਕਸ ਭਰਦੇ ਨੇ, ਸਰਕਾਰਾਂ ਚਲਾਉਂਦੇ ਨੇ, ਉਹ ਆ ਕੇ ਸਾਡੀ ਵੀ ਖਬਰ ਲੈਣ, ਵਪਾਰੀ ਜਿਉਂਦੇ ਨੇ ਕਿ ਮਰ ਗਏ। ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਤੁਹਾਨੂੰ, ਪ੍ਰੈਸ ਵਾਲੀ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡਾ ਪਹੁੰਚੇ, ਸਾਡੀ ਆਵਾਜ਼ ਪਹੁੰਚਾਓਗੇ। ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ ਪ੍ਰਸ਼ਾਸਨ ਨੂੰ, ਦੁਬਾਰਾ ਚੈਲੰਜ ਵੀ ਕਰਦੇ ਹਾਂ, ਅਗਰ ਇਹ ਪ੍ਰਸ਼ਾਸਨ ਨੇ ਨਾ ਸਾਡੀ ਆਵਾਜ਼ ਸੁਣੀ ਤਾਂ ਉਹਦਾ ਬਹੁਤ ਵੱਡਾ ਹਰਜਾਨਾ ਸਰਕਾਰ ਨੂੰ ਭੁਗਤਣਾ ਪਊ। ਕੋਈ ਬਹੁਤਾ ਲੰਬਾ ਟਾਈਮ ਨਹੀਂ ਜਾਣਾ। ਧੰਨਵਾਦ, ਬਹੁਤ ਸ਼ੁਕਰੀਆ।
ਜਿਹੜਾ ਸਾਡੀ ਅੱਜ ਦੀ ਮੀਟਿੰਗ ਦਾ ਮੁੱਖ ਉਦੇਸ਼ ਹੈ, ਅੱਜ ਸਦਰ ਬਾਜ਼ਾਰ ਦੇ ਲਗਭਗ ਹਰ ਇੱਕ ਦੁਕਾਨਦਾਰ ਉਰੇ ਇਸ ਮੀਟਿੰਗ ਦੇ ਵਿੱਚ ਹਿੱਸਾ ਉਹਨਾਂ ਨੇ ਲਿੱਤਾ ਹੈ। ਪਿਛਲੇ ਸਮਿਆਂ ਤੋਂ ਲਗਾਤਾਰ ਜੋ ਬਾਰਿਸ਼ ਹੋ ਰਹੀ ਹੈ, ਜਿੱਦਣ ਦੀ ਮੇਰੀ ਸੁਰਤ ਸੰਭਲੀ ਹੈ, ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਦਰ ਬਾਜ਼ਾਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ। ਲੇਕਿਨ ਸੀਵਰੇਜ ਦੇ ਪਾਈਪ ਛੋਟੇ ਨੇ। ਅੱਜ ਸਾਡੇ ਸਾਰੇ ਲੋਕਾਂ ਦੇ ਵਿੱਚ, ਚਾਹੇ ਸਾਡੇ ਐਮਸੀ ਸਾਹਿਬਾਨ ਨੇ, ਚਾਹੇ ਲੋਕ ਨੇ, ਸੁਣੋ, ਉਹਨਾਂ ਦੇ ਮਨ 'ਚ ਇੱਕੋ ਹੀ ਗੱਲ ਦਾ ਜੂੜ ਲੱਗਿਆ ਹੋਇਆ ਹੈ ਕਿ ਨਾਲੀਆਂ ਅੰਡਰਗਰਾਊਂਡ ਪਾਈਪ ਪਾ ਕੇ ਸੀਵਰੇਜ ਨਾਲ ਜੋੜਿਆ ਜਾਵੇ, ਜਦੋਂ ਕਿ ਸੀਵਰੇਜ ਦਾ ਜਿਹੜਾ ਸਿਸਟਮ ਹੈ ਪਹਿਲਾਂ ਹੀ ਪੰਜ ਛੇ ਇੰਚ ਦੇ ਪਾਈਪ ਨੇ। ਜਿਹੜੀ ਰੇਨ ਵਾਟਰ ਦੀ ਮਤਲਬ ਸਪਲਾਈ ਹੈ, ਇਹਦੇ ਲਈ ਇਸ ਤਰ੍ਹਾਂ ਦਾ ਅਲੱਗ ਕੋਈ ਇੰਤਜ਼ਾਮ ਕਰਕੇ ਤਾਂ ਕਿ ਜਿਹੜਾ ਪਾਣੀ ਹੈ ਉਹ ਵੱਖਰਾ ਉਸ ਤਰ੍ਹਾਂ ਨਿਕਲੇ। ਪਰ ਸਾਨੂੰ ਦਰਦ ਜਿਹੜੀ ਸਭ ਤੋਂ ਵੱਡੀ ਪੀੜ ਹੈ, ਨੁਕਸਾਨ ਨਾਲੋਂ ਜ਼ਿਆਦਾ ਜਿਹੜੀ ਪੀੜ ਆ ਸਾਡੇ ਸਾਰੇ ਦੁਕਾਨਦਾਰ ਭਰਾਵਾਂ ਦੇ ਅੰਦਰ, ਜਿਹੜੀ ਧੂਰੀ ਤੋਂ ਅਸੀਂ ਆਪਣੇ ਵਿਧਾਇਕ ਚੁਣੇ, ਜਿਹੜੇ ਅੱਜ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦਾ ਉਰੇ ਹੈੱਡ ਆਫਿਸ ਵੀ ਉਹਨਾਂ ਦਾ ਉਰੀ ਹੈ ਤੇ ਉਹਨਾਂ ਦੇ ਓਐਸਡੀ ਸਾਹਿਬ ਵੀ ਉਰੇ ਆਉਂਦੇ ਨੇ। ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਿੱਤੀ। ਕਿਸੇ ਬੰਦੇ ਨੇ, ਉਹਨਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਾ ਮੁਆਇਨਾ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ। ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਸ਼ਾਮ ਨੂੰ ਆਪਣਾ ਕਮਾ ਕੇ ਉਸ ਦੇ ਨਾਲ ਹੀ ਗੁਜ਼ਾਰਾ ਕਰਦੇ ਨੇ। ਉਹ ਇੰਨੇ ਕੁ ਪੀੜਤ ਨੇ, ਬਣਦੀ ਹੈਸੀਅਤ ਮੁਤਾਬਕ ਕਿਸੇ ਦਾ ਹਜ਼ਾਰਾਂ ਦਾ ਨੁਕਸਾਨ ਹੈ, ਕਿਸੇ ਦਾ ਲੱਖਾਂ ਦਾ ਨੁਕਸਾਨ ਹੈ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਵਪਾਰੀ ਵਰਗ ਦੇ ਮੋਢਿਆਂ ਤੇ ਹੱਥ ਰੱਖੋ। ਜਿਹੜਾ ਨੁਕਸਾਨ ਬਣਦਾ ਹੈ, ਜੋ ਵੀ ਤੁਹਾਡੀਆਂ ਲਿਸਟਾਂ ਜਦੋਂ ਬਣਨੀਆਂ ਨੇ, ਉਹਨਾਂ ਦੇ ਵਿੱਚ ਬਣਦਾ ਮਾਣ ਜੋ ਨੁਕਸਾਨ ਹੋਇਆ ਉਸ ਦੀ ਲਿਸਟ ਦੇ ਵਿੱਚ ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਦੇ ਨੁਕਸਾਨ ਦਾ ਆਕਲਨ ਕੀਤਾ ਜਾਵੇ, ਤਾਂ ਕਿ ਮਾਂ-ਬਾਪ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦੀ, ਸੈਕੰਡ ਸਰਕਾਰ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਇੱਕ ਮਾਂ-ਬਾਪ ਦੇ ਰੂਪ ਦੇ ਵਿੱਚ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਹੱਥ ਰੱਖਦੀ ਹੈ। ਤਾਂ ਉਹੀ ਤੁਸੀਂ ਰੋਲ ਅਦਾ ਕਰਦੇ ਹੋਏ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਤੁਸੀਂ ਹੱਥ ਰੱਖੋ ਤਾਂ ਕਿ ਉਹ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕਣ, ਉਹ ਆਪਣਾ ਉਸੇ ਤਰ੍ਹਾਂ ਰੋਜੀ ਰੋਟੀ ਕਮਾ ਸਕਣ ਤੇ ਆਪਣੇ ਬੱਚਿਆਂ ਦਾ ਢਿੱਡ ਭਰ ਕੇ ਉਹਨਾਂ ਦਾ ਜਿਹੜਾ ਪੇਟ ਆ ਉਹ ਭਰ ਸਕਣ। ਮੈਂ ਇੰਨਾ ਕੁਛ ਕਹਿੰਦਾ ਹੋਇਆ ਕਦੇ ਇਹ ਨਾ ਹੋਵੇ ਵੀ ਜਿਹੜਾ ਸਾਡਾ ਰੋਸ਼ ਹੈ ਉਹ ਇਸ ਤੋਂ ਜ਼ਿਆਦਾ ਫੁੱਟੇ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸੰਘਰਸ਼ ਤਾਂ ਮੈਂ ਸਾਰੇ ਵਪਾਰੀ ਵਰਗ ਭਰਾਵਾਂ ਨੂੰ ਬੇਨਤੀ ਕਰਦਾ, ਸਾਡੇ ਕੋਲੇ ਸੰਘਰਸ਼ ਦਾ ਤਾਂ ਕੀ ਹੈ, ਸਾਡੇ ਕੋਲ ਤਾਂ ਇੱਕ ਆਵਾਜ਼ ਹੈ। ਸਿੰਗਲ ਬੰਦੇ ਆ, ਦੁਕਾਨਾਂ 'ਤੇ ਬੈਠੇ ਆ, ਰੋਸ਼ ਹੀ ਹੈ। ਉਹ ਰੋਸ਼ ਸਾਡੇ ਥੋੜ੍ਹਾ ਸਮਾਂ ਰਹਿ ਗਿਆ, ਰੋਸ਼ ਹੁੰਦਾ ਪਰਚੀ ਦਾ ਰੂਪ। ਮੈਂ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਿਸੇ ਵੀ ਸਰਕਾਰ ਦੇ ਨਾਲ ਅਟੈਚ ਹੋਣ, ਜਿਹੜਾ ਵਪਾਰੀ ਵਰਗ ਦੀ ਸਾਰ ਨਹੀਂ ਲੈਂਦਾ, ਵਪਾਰੀ ਵਰਗ ਦੇ ਮੋਢੇ ਦੇ ਉੱਤੇ ਹੱਥ ਨਹੀਂ ਰੱਖਦਾ, ਤੁਸੀਂ ਉਹ ਪਰਚੀ ਨੂੰ ਰੋਸ ਦੇ ਵਿੱਚ ਬਦਲ ਕੇ, ਉਹ ਸੰਘਰਸ਼ ਨੂੰ ਬਦਲ ਕੇ ਉਹਨਾਂ ਨੂੰ ਚੱਲਦਾ ਕਰੋ ਤਾਂ ਕਿ ਪਤਾ ਲੱਗੇ ਕਿ ਵਪਾਰੀ ਵਰਗ ਜਾਗ ਚੁੱਕਿਆ, ਵਪਾਰੀ ਵਪਾਰੀ ਵਰਗ ਇਕੱਠਾ ਹੋ ਚੁੱਕਿਆ। ਵਪਾਰੀ ਵਰਗ ਨੂੰ ਜੇ ਅਸੀਂ ਨਾਲ ਲੈ ਕੇ ਨਹੀਂ ਚੱਲਿਆ ਤਾਂ ਵਪਾਰੀ ਵਰਗ ਤੋਂ ਬਗੈਰ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਹੋ ਸਕਦੀ।